ਪੰਜਾਬ ਦਾ ਬਣਨ ਲੱਗਿਆ। ਮੈਂ ਸਮਝਦਾ ਕਿ ਚੰਡੀਗੜ੍ਹ ਵਰਗਾ ਸ਼ਹਿਰ, ਜਿੱਥੇ ਹਰ ਵਰਗ, ਹਰ ਕੈਟਾਗਰੀ ਤੇ ਖਾਸ ਕਰਕੇ ਪੜ੍ਹਿਆ ਲਿਖਿਆ ਵਰਗ ਸਟੇਟ ਦੀ ਰਾਜਧਾਨੀ ਦੇ ਵਿੱਚ ਰਹਿੰਦਾ ਹੋਵੇ, ਤੇ ਉੱਥੋਂ ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਇਹ ਕਹਿਣਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੰਚ ਤੇ, ਸਟੇਜ ਤੇ ਆ ਕੇ ਕੰਮ ਕਰਨਾ ਚਾਹੁੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਜੁਆਇਨਿੰਗ ਕਰਨਾ ਚਾਹੁੰਦੇ ਹਾਂ, ਇਹ ਸੰਪੂਰਨ ਰੂਪ ਦੇ ਵਿੱਚ ਮੈਂ ਸਮਝਦਾ ਇੱਕ ਪੂਰੀ ਪੰਜਾਬ ਸਟੇਟ ਦੇ ਇੱਕ ਵੱਡਾ ਮੈਸੇਜ ਆ, ਬਹੁਤ ਵੱਡਾ ਮੈਸੇਜ ਆ। ਇਹ ਸਿਰਫ ਸ਼ੁਰੂਆਤ ਹੈ। ਧੰਨਵਾਦ ਕਰਦਾ ਮੈਂ ਹਰਦੀਪ ਸਿੰਘ ਬਟਰੇਲਾ ਜੀ ਦਾ ਕਿ ਇਹਨਾਂ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਰਡ ਵਾਰਡ, ਬੂਥ ਬੂਥ ਪੱਧਰ ਤੱਕ ਮਜ਼ਬੂਤ ਹੋਣ ਲਈ ਕਮਰ ਕਸੇ ਕੱਸ ਰਿਹਾ। ਅੱਜ ਇਹ ਮਾਹੌਲ ਨੂੰ ਦੇਖਦੇ ਹੋਏ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਜੇ ਚੰਡੀਗੜ੍ਹ ਵਰਗੇ ਸ਼ਹਿਰ ਦੇ ਯੂਥ ਆ ਜਿਹੜਾ ਉਹ ਆਸ ਦੀ ਕਿਰਨ ਵੱਲ ਦੇਖ ਰਿਹਾ, ਜੇ ਅੱਜ ਚੰਡੀਗੜ੍ਹ ਦੇ ਨੌਜਵਾਨ ਇੱਕ ਆਸ ਆ ਜਿਹੜੀ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਵੱਲ ਦੇਖ ਰਹੇ ਨੇ, ਤਾਂ ਤੁਸੀਂ ਸਮਝ ਸਕਦੇ ਹੋ ਕਿ ਪੰਜਾਬ ਦਾ ਮਾਹੌਲ ਕੀ ਆ। ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ ਇੱਕ ਫਰਵਰੀ ਤੋਂ ਚੱਲ ਰਹੀ ਆ ਤੇ ਮੈਂ ਲਗਭਗ ਯਾਤਰਾ ਵਿੱਚ ਹਰ ਰੋਜ਼ ਉਹਦੇ ਨਾਲ ਹੁੰਦਾ। ਸੋ ਜਿਹੜਾ ਮਾਹੌਲ ਉਹ ਯਾਤਰਾ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਮੈਂ ਬਿਆਨ ਕਰਾਂ ਤਾਂ ਥੋੜਾ ਬਿਆਨ ਕਰ ਸਕਦਾ, ਕਿਉਂਕਿ ਜੋ ਦੇਖ ਕੇ ਮਹਿਸੂਸ ਉੱਥੇ ਹੁੰਦਾ, ਪਤਾ ਲੱਗਦਾ ਕਿ ਕਿਵੇਂ ਪਿੰਡਾਂ ਦੇ ਵਿੱਚ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਸਵਾਗਤ ਕਰ ਰਹੀਆਂ ਕੋਠਿਆਂ ਤੇ ਚੜ੍ਹ ਕੇ, ਰਾਹਾਂ ਦੇ ਵਿੱਚ ਗੱਡੀਆਂ ਰੋਕ ਰੋਕ ਕੇ, ਕਿਵੇਂ ਮਜ਼ਦੂਰ ਵਰਗ ਖੇਤਾਂ ਵਿੱਚੋਂ ਆ ਕੇ, ਕਿਵੇਂ ਕਿਸਾਨ, ਮੁਲਾਜ਼ਮ ਵਰਗ, ਨੌਜਵਾਨ ਵਰਗ, ਉਹ ਕਿਹੜਾ ਵਰਗ ਹੈ ਜਿਹੜਾ ਉਸ ਯਾਤਰਾ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਰਿਹਾ? ਉਹ ਸਪਸ਼ਟ ਜਿਹੜਾ ਸੰਕੇਤ ਹੈ ਉਹ ਦਿਖ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਆਸ ਪੰਜਾਬੀ ਰੱਖੀ ਬੈਠੇ ਨੇ ਕਿ ਜਿਹੜੀਆਂ ਠੱਗੀਆਂ ਕਦੇ ਸਤਾਰਾਂ ਚ ਘਰ ਘਰ ਨੌਕਰੀ ਦੇ ਨਾਂ ਤੇ, ਕਦੇ ਬਾਈ ਚ ਬਦਲਾਅ ਦੇ ਨਾਂ ਤੇ, ਉਹ ਜਿਹੜੀ ਠੱਗੀ ਹਰ ਵਰਗ ਨਾਲ ਵੱਜੀ, ਉਹ ਠੱਗੀ ਦਾ ਮੈਂ ਸਮਝਦਾ ਕਿ ਬਦਲਾ ਲੈਣ ਲਈ ਪੰਜਾਬੀਆਂ ਨੂੰ ਇੱਕੋ ਮੰਚ ਦਿਖਦਾ, ਸ਼੍ਰੋਮਣੀ ਅਕਾਲੀ ਦਲ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਕਿਹਾ ਉਹ ਕੀਤਾ ਤੇ ਜੋ ਕਹਿੰਦੇ ਨੇ ਉਹ ਕਰਦੇ ਨੇ। ਇਹ ਪੰਜਾਬ ਦੇ ਬੱਚੇ ਬੱਚੇ ਦੀ ਜ਼ਬਾਨ ਤੇ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਪਾਰਟੀ ਆ ਜਿਹੜੀ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਤਰੱਕੀ ਲਈ ਲੜਦੀ ਆ, ਹੱਕਾਂ ਲਈ ਖੜਦੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੱਲਾ ਸਰਕਾਰਾਂ ਬਣਾਉਣਾ ਨਹੀਂ ਨਹੀਂ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਪੰਜਾਬ ਤੇ ਪੰਜਾਬੀ ਦੀ ਪਹਿਰੇਦਾਰੀ ਕਰਨਾ। ਸੌ ਸਾਲ ਦਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ। ਜੇ ਪੂਰਨ ਬਹੁਮਤ ਦੇ ਵਿੱਚ ਸਰਕਾਰਾਂ ਦੀ ਗੱਲ ਕਰੀਏ, ਰਾਜ ਭਾਗ ਦੀ ਗੱਲ ਕਰੀਏ, ਤਾਂ ਸੌ ਸਾਲ ਦੇ ਵਿੱਚ ਕੇਵਲ ਪੰਦਰਾਂ ਸਾਲ, ਸਤਾਨਵੇਂ ਤੋਂ ਦੋ ਤੱਕ, ਸੱਤ ਤੋਂ ਸਤਾਰਾਂ ਤੱਕ, ਪੰਦਰਾਂ ਸਾਲ ਪੰਜ ਪੰਜ ਸਾਲ ਲਈ ਰਾਜ ਕੀਤਾ। ਪਰ ਉਹ ਪੰਦਰਾਂ ਸਾਲ ਦਾ ਜੇ ਤੁਸੀਂ ਲੇਖਾ ਜੋਖਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸੱਤਰ ਸਾਲ ਨਾਲ ਤੋਲੋਗੇ, ਤਾਂ ਪਚਵੰਜਾ ਸਾਲ ਦੇ ਵਿੱਚ ਉਹ ਕੁਝ ਨਹੀਂ ਹੋਇਆ ਜੋ ਪੰਦਰਾਂ ਸਾਲ ਦੇ ਵਿੱਚ ਕਰਕੇ ਦਿਖਾਇਆ। ਇਹ ਫਰਕ ਹੈ। ਭਾਵੇਂ ਐਜੂਕੇਸ਼ਨ ਹੋਵੇ, ਭਾਵੇਂ ਐਸਸੀ ਭਾਈਚਾਰੇ ਲਈ ਸਕੀਮਾਂ ਹੋਣ, ਭਾਵੇਂ ਡਿਵੈਲਪਮੈਂਟ ਹੋਵੇ। ਅੱਜ ਪੰਜਾਬ ਦੀ ਕਿਸੇ ਵੀ ਗਲੀ ਨਾਲੀ ਨੂੰ ਲੰਘ ਜਾਓ, ਕਿਸੇ ਗਲੀ ਤੇ ਮੋਟਰਸਾਈਕਲ ਲੈ ਜਾਓ, ਤਾਂ ਉਹ ਗਲੀ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਨੇ, ਅਕਾਲੀ ਦਲ ਅਕਾਲੀ ਦਲ ਬੋਲਦੀਆਂ ਨੇ। ਕਿਸੇ ਵੀ ਸੜਕ ਤੇ, ਸਾਰੀ ਸਤਿਕਾਰਯੋਗ ਪ੍ਰੈਸ ਬੈਠੀ ਹੈ, ਤੁਸੀਂ ਵੀ ਸਾਰੇ ਪੰਜਾਬ 'ਚ ਘੁੰਮਦੇ ਹੋ, ਕਿਸੇ ਵੀ ਸੜਕ ਤੋਂ ਲੰਘ ਜਾਓ ਚੰਡੀਗੜ੍ਹ ਤੋਂ, ਇੱਕ ਸੜਕ ਕੋਈ ਹੋਰ ਕਹਿ ਦੇਵੇ ਕਿ ਕਿਸੇ ਨੇ ਇੱਟ ਵੀ ਲਾਈ ਹੋਵੇ, ਇੱਕ ਫੁੱਟ ਵੀ ਬਣਾਇਆ ਹੋਵੇ। ਸਾਰੀਆਂ ਸੜਕਾਂ ਦਾ ਜਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦੂਰਅੰਦੇਸ਼ੀ ਸੋਚ ਵਿੱਚ ਬਣਿਆ। ਜੇ ਦੇਸ਼ ਸਟੇਟ ਦੀ ਤਰੱਕੀ ਕਰਨੀ ਆ, ਜੇ ਸਾਰੇ ਕਿਸੇ ਏਅਰਪੋਰਟ ਤੇ ਜਾ ਕੇ ਤੁਸੀਂ ਖੜ ਜਿਓ ਪਾਸਪੋਰਟ ਲੈ ਕੇ, ਤਾਂ ਕੱਲਾ ਕੱਲਾ ਏਅਰਪੋਰਟ ਗਵਾਹੀ ਭਰਦਾ ਸ਼੍ਰੋਮਣੀ ਅਕਾਲੀ ਦਲ। ਜੇ ਕਿਸਾਨਾਂ ਦੀ ਗੱਲ ਕਰ ਲਓਗੇ ਤਾਂ ਪੱਚੀ ਸਾਲ ਤੋਂ ਵੱਧ ਜੇ ਬਿੱਲ ਮਾਫ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ। ਸੋ ਕਹਿਣ ਦਾ ਮਤਲਬ, ਜੇ ਮੈਂ ਗਿਣਤੀਆਂ ਗਿਣਾਉਣ ਲੱਗ ਜਾਂ, ਛਾਤੀ ਤੇ ਹੱਥ ਮਾਰ ਕੇ ਕਹੀਦਾ ਜੋ ਕਿਹਾ ਉਹ ਕਰਕੇ ਦਿਖਾਇਆ, ਜੋ ਨਹੀਂ ਕਿਹਾ ਉਹ ਵੀ ਕਰਕੇ ਦਿਖਾਇਆ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਵਰਗੀ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਅਤੇ ਪੰਜਾਬ ਤੇ ਪੰਜਾਬੀਅਤ ਲਈ ਪਿਆਰ। ਸੋ ਇਸ ਲਈ ਮੈਂ ਸਮਝਦਾ ਕਿ ਉਹ ਡਿਵੈਲਪਮੈਂਟ ਦੇ ਮਾਡਲ ਨੂੰ ਦੇਖਦੇ ਹੋਏ, ਭਾਈਚਾਰਕ ਸਾਂਝ ਦੇ ਮਾਡਲ ਨੂੰ ਦੇਖਦੇ ਹੋਏ, ਅੱਜ ਚੰਡੀਗੜ੍ਹ ਵਰਗੇ ਸ਼ਹਿਰ ਵਿੱਚੋਂ ਨੌਜਵਾਨ ਨੇ ਜਿਹੜੇ, ਮੈਂ ਧੰਨਵਾਦ ਕਰਦਾ ਸਾਰੇ ਨੌਜਵਾਨਾਂ ਦਾ ਜਿਹੜੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰਨ ਲੱਗੇ ਨੇ, ਕਿਉਂਕਿ ਤੁਹਾਡਾ ਇੱਕ ਭਰੋਸਾ ਕਿ ਜੇ ਪੰਜਾਬ ਦੀ ਨੁਹਾਰ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਬਾਦਲ ਜੀ ਬਦਲ ਸਕਦੇ ਨੇ, ਤਾਂ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਚੰਡੀਗੜ੍ਹ ਦੇ ਮੁੱਦੇ ਨੇ, ਜਿਹੜੀਆਂ ਚੰਡੀਗੜ੍ਹ ਦੇ ਵਿੱਚ ਵੀ ਜਿਹੜੀਆਂ ਬਹੁਤ ਕੰਮ ਨੇ ਜਿਹੜੇ ਹੋਣ ਵਾਲੇ ਨੇ, ਜਿਹੜੇ ਚੰਡੀਗੜ੍ਹ ਦੇ ਨਾਲ ਵਸਦੇ ਪਿੰਡ ਨੇ, ਜਿਹੜੀ ਉਹਨਾਂ ਦੀ ਆਸ ਦੀ ਕਿਰਨ ਹੈ, ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ। ਤਾਂ ਹੀ ਉਹ ਅੱਜ ਵੱਖ-ਵੱਖ ਪਾਰਟੀਆਂ ਤੋਂ ਨੌਜਵਾਨ ਨੇ ਜਿਹੜੇ ਆਪਣੇ ਪੂਰੇ ਸਾਥੀਆਂ ਦੇ ਨਾਲ, ਪੂਰੇ ਪਰਿਵਾਰ ਗਰੁੱਪਾਂ ਦੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨਿੰਗ ਕਰਨ ਲੱਗੇ ਨੇ, ਜਿਨ੍ਹਾਂ ਦੇ ਵਿੱਚ ਸਾਡੇ ਆਕਾਸ਼ਦੀਪ ਸਿੰਘ ਜੀ, ਆਕਾਸ਼ ਜੀ, ਜਿਹੜੇ ਬੀਐਸਪੀ ਦੀ ਜਿਹੜੀ ਆ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ, ਇੱਧਰ ਨੇੜੇ ਆ ਜਾਓ, ਜੁਆਇਨ ਕਰਨ ਲੱਗੇ ਨੇ। ਬਾਕੀ ਤੁਹਾਨੂੰ ਡਿਟੇਲ ਜਾਣਕਾਰੀ ਬਟਰੇਲਾ ਸਾਹਿਬ ਹੋਰ ਦੇਣਗੇ ਚੰਡੀਗੜ੍ਹ ਬਾਰੇ। ਹਰਸਿਮਰਨ ਸਿੰਘ ਜੀ ਕਾਂਗਰਸ ਪਾਰਟੀ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਆਪਣੀ ਪੂਰੀ ਟੀਮ ਦੇ ਨਾਲ। ਇਹ ਉਹ ਨੌਜਵਾਨ ਨੇ ਜਿਹੜੇ ਇਕੱਲੇ ਨਹੀਂ, ਜਿਨ੍ਹਾਂ ਦੇ ਮਗਰ ਕਾਫਲੇ ਚੱਲਦੇ ਨੇ ਤੇ ਆਸ ਦੀ ਕਿਰਨ ਸ਼੍ਰੋਮਣੀ ਅਕਾਲੀ ਦਲ ਤੋਂ ਰੱਖ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਫੜਨ ਲੱਗੇ ਨੇ। ਸਰਨਜੀਤ ਸਿੰਘ ਜੀ, ਜਿਹੜੇ ਬੀਜੇਪੀ ਦੇ ਵਿੱਚ ਯੂਥ ਦੇ ਲੀਡਰ ਰਹੇ ਨੇ, ਯੂਥ ਦੇ ਚਿਹਰੇ ਰਹੇ ਨੇ ਸਰਨਜੀਤ ਸਿੰਘ ਜੀ, ਉਹ ਅੱਜ ਬੀਜੇਪੀ ਪਾਰਟੀ ਨੂੰ ਛੱਡ ਕੇ ਪੂਰੀ ਟੀਮ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਇਹ ਨੌਜਵਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਪੂਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਵੱਲੋਂ ਕਿ ਤਕੜੇ ਹੋ ਕੇ ਪਾਰਟੀ ਦਾ ਝੰਡਾ ਚੱਕ ਕੇ ਵਾਰਡ-ਵਾਰਡ ਤੱਕ ਜਾ ਕੇ ਚੰਡੀਗੜ੍ਹ ਦੇ ਵਿੱਚ ਚੱਲੀਏ। ਜੋ ਵੀ ਸ਼੍ਰੋਮਣੀ ਅਕਾਲੀ ਦਲ ਅੱਜ ਇੱਕ ਕੌਂਸਲਰ ਆ, ਤੁਸੀਂ ਇਹਦੀ ਵਾਰਡ ਵਿੱਚ ਜਾ ਕੇ ਦੇਖੋ ਪਟਰੇਲਾ ਸਾਹਿਬ ਦੀ, ਸਾਰੇ ਚੰਡੀਗੜ੍ਹ ਦੇ ਵਿੱਚ ਗੱਲਾਂ ਹੁੰਦੀਆਂ ਨੇ, ਕਿਉਂਕਿ ਦਿਨ ਰਾਤ ਮਿਹਨਤ ਕਰ ਰਹੇ ਨੇ। ਬਾਕੀ ਮੈਂ ਸਾਰੇ ਆਏ ਹੋਏ ਨੌਜਵਾਨਾਂ ਦਾ ਸਵਾਗਤ ਕਰਦਾ, ਜੀ ਆਇਆਂ ਆਖਦਾ।